ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਅੰਦਰ ਅਸੀਂ ਗੱਲ ਕਰਾਂਗੇ ਮੈਗੀ ਬਾਰੇ। ਸੋਸ਼ਲ ਮੀਡੀਆ ਤੇ ਮੈਗੀ ਨੂੰ ਲੈ ਕੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਕਿ ਮੈਗੀ ਦੇ ਅੰਦਰ ਸਵਾਦ ਨੂੰ ਵਧਾਉਣ ਦੇ ਚੱਕਰ ਵਿੱਚ ਸੂਰ ਦੇ ਮਾਂਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਫੇਸਬੁੱਕ, ਇੰਸਟਾਗ੍ਰਾਮ ਤੇ ਹੋਰ ਪਲੇਟਫਾਰਮਾਂ ਦੇ ਉੱਪਰ ਵੱਡੇ ਵੱਡੇ ਕ੍ਰੀਏਟਰ ਇਸ ਗੱਲ ਦਾ ਦਾਅਵਾ ਕਰ ਰਹੇ ਹਨ ਕਿ ਮੈਗੀ ਦੇ ਅੰਦਰ ਸੂਰ ਦਾ ਇਸਤੇਮਾਲ ਹੁੰਦਾ ਹੈ ਉਸ ਦੇ ਸਵਾਦ ਨੂੰ ਵਧਾਉਣ ਲਈ। ਮੈਗੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਫੂਡ ਆਈਟਮਾਂ ਦੇ ਅੰਦਰ ਸੂਰ ਦੇ ਮਾਂਸ ਦਾ ਇਸਤੇਮਾਲ ਹੁੰਦਾ ਹੈ ਫਲੇਵਰ ਨੂੰ ਐਨਹੈਂਸ ਕਰਨ ਲਈ। ਇਹਨਾਂ ਫੂਡਸ ਦੇ ਅੰਦਰ ਅਜਿਹਾ ਫਲੇਵਰ ਇਨਹੈਂਸ ਪਾਇਆ ਜਾਂਦਾ ਹੈ ਜੋ ਕੇਵਲ ਸੂਰ ਦੀ ਚਰਬੀ ਤੋਂ ਪ੍ਰਾਪਤ ਕੀਤਾ ਜਾਂਦਾ ਹੈ। ਇਹ ਹੈ ਦਾਅਵਾ ਸੋਸ਼ਲ ਮੀਡੀਆ ਦੇ ਉੱਪਰ ਵੱਡੇ ਵੱਡੇ ਕ੍ਰੀਏਟਰਾਂ ਦਾ। ਸਾਰੀਆਂ ਵੀਡੀਓਜ਼ ਨੂੰ ਦੇਖ ਕੇ ਲੋਕ ਸਮਝ ਨਹੀਂ ਪਾ ਰਹੇ ਕਿ ਕੀ ਸੱਚ ਹੈ ਤੇ ਕੀ ਝੂਠ। ਅਸੀਂ ਜਾਣਾਂਗੇ ਇਸ ਵੀਡੀਓ ਦੇ ਅੰਦਰ ਕਿ ਸੱਚੀ ਮੈਗੀ ਦੇ ਅੰਦਰ ਸੂਰ ਦਾ ਮਾਂਸ ਪਾਇਆ ਜਾਂਦਾ ਹੈ ਜਾਂ ਫਿਰ ਇਹ ਐਵੇਂ ਇੱਕ ਫੋਕੀ ਅਫਵਾਹ ਹੈ। ਇਸ ਦੀ ਅਸਲ ਸੱਚਾਈ ਕੀ ਹੈ? ਸੋਸ਼ਲ ਮੀਡੀਆ ਦੇ ਦਾਅਵੇ ਦੇ ਅਨੁਸਾਰ ਕਈ ਕੰਪਨੀਆਂ ਸਵਾਦ ਨੂੰ ਵਧਾਉਣ ਲਈ ਸਵੀਟ ਇਨਹੈਂਸ ਦਾ ਇਸਤੇਮਾਲ ਕਰਦੀਆਂ ਹਨ। ਇਹ ਇਨਹੈਂਸ ਜਾਨਵਰਾਂ ਤੋਂ ਪ੍ਰਾਪਤ ਕੀਤਾ ਜਾਂਦਾ ਹੈ, ਜਾਣੀ ਕਿ ਸੂਰ ਤੋਂ ਪ੍ਰਾਪਤ ਹੁੰਦਾ ਹੈ। ਪਰ ਨੈਸਲੇ ਕੰਪਨੀ ਨੇ ਆਪਣੀ ਸਾਈਟ ਉੱਪਰ ਇਹ ਦਾਅਵਾ ਕੀਤਾ ਗਿਆ ਹੈ ਕਿ ਉਹ ਇਸ ਨੂੰ ਚੁਕੰਦਰ ਤੇ ਈਸਟ ਤੋਂ ਲੈਂਦੇ ਹਨ। ਉਹ ਚੁਕੰਦਰ ਤੇ ਈਸਟ ਤੋਂ ਆਪਣੀ ਮੈਗੀ ਦੇ ਸਵਾਦ ਨੂੰ ਵਧਾਉਂਦੇ ਹਨ, ਨਾ ਕਿ ਜਾਨਵਰਾਂ ਦੇ ਇਸਤੇਮਾਲ ਤੋਂ। ਅਜਿਹਾ ਹੀ ਦਾਅਵਾ ਲੇਜ਼ ਦੁਆਰਾ ਵੀ ਕੀਤਾ ਗਿਆ ਹੈ ਤੇ ਜਨਵਰੀ ਵਿੱਚ FSSAI ਨੇ ਵੀ ਮੈਗੀ ਨੂੰ ਸੇਫ ਦੱਸਿਆ ਸੀ। ਭਾਰਤੀ ਖਾଦ୍य ਪਦਾਰਥ ਸੁਰੱਖਿਆ ਦੇ ਅਨੁਸਾਰ ਵੀ ਜਿਸ ਪਦਾਰਥ ਦੇ ਉੱਪਰ ਲਾਲ ਰੰਗ ਦਾ ਡਾਟ ਹੁੰਦਾ ਹੈ ਉਹ ਮਾਸਾਹਾਰੀ ਅਤੇ ਜਿਸ ਪਦਾਰਥ ਦੇ ਉੱਪਰ ਹਰੇ ਰੰਗ ਦਾ ਡਾਟ ਹੁੰਦਾ ਹੈ ਉਸ ਨੂੰ ਸ਼ਾਕਾਹਾਰੀ ਵਿੱਚ ਕਾਊਂਟ ਕੀਤਾ ਜਾਂਦਾ ਹੈ ਤੇ ਇਹ ਡਾਟ ਹੋਣੇ ਬਹੁਤ ਜ਼ਰੂਰੀ ਹਨ ਹਰੇਕ ਚੀਜ਼ ਦੇ ਉੱਪਰ। ਮੈਗੀ ਦੇ ਚਿਕਨ ਪੈਕਟ ਨੂੰ ਛੱਡ ਕੇ ਮੈਗੀ ਦੇ ਹਰ ਇੱਕ ਪੈਕਟ ਉੱਪਰ ਹਰੇ ਰੰਗ ਦਾ ਨਿਸ਼ਾਨ ਬਣਿਆ ਹੋਇਆ ਹੈ, ਮਤਲਬ ਕਿ ਮੈਗੀ ਦੇ ਅੰਦਰ ਬਿਲਕੁਲ ਵੀ ਸੂਰ ਦੇ ਮਾਂਸ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਅਜਿਹਾ ਕਈ ਰਿਸਰਚਾਂ ਵਿੱਚ ਵੀ ਪਾਇਆ ਗਿਆ ਹੈ। ਇਹ ਇੱਕ ਅਫਵਾਹ ਹੈ, ਇਹ ਬਿਲਕੁਲ ਵੀ ਨਹੀਂ ਹੈ। ਉਹ ਆਪਣੇ ਫਲੇਵਰਸ ਨੂੰ ਵਧਾਉਣ ਲਈ ਹੋਰ ਚੀਜ਼ਾਂ ਦਾ ਇਸਤੇਮਾਲ ਕਰਦੇ ਹਨ, ਨਾ ਕਿ ਸੂਰ ਦੇ ਮਾਂਸ ਦਾ। ਸੋਸ਼ਲ ਮੀਡੀਆ ਉੱਪਰ ਕੀਤੇ ਗਏ ਦਾਅਵੇ ਗਲਤ ਹਨ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ।